ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬੱਧਨੀ ਕਲਾਂ ਦੇ ਵਿੱਚ ਸੁਖਵੀਰ ਵੀਰ ਦੇ ਘਰੇ, ਔਰ ਜਾਨਵਰ ਤੁਹਾਨੂੰ ਵਿਖਾ ਦੇਣੇ ਆ ਮਿੱਤਰੋ, ਤੋਕੜ ਗੱਬਣਾਂ ਦੇ ਖਜ਼ਾਨੇ, ਕਮਾਲ ਦੇਣੀ ਆ ਕਰ ਮਿੱਤਰੋ। ਤੇ ਆ ਗਿਆ ਵਾਂ ਮੈਂ ਸੁਖਵੀਰ ਵੀਰ ਦੇ ਕੋਲ, ਆਜੋ ਮਿਲਦੇ ਆ, ਕਰਦੇ ਆ ਗੱਲਬਾਤ ਸਾਬੇ ਮੁੱਦਕੀ ਵਾਲੇ ਦੇ ਨਾਲ, ਕਰਦੇ ਆ ਗੋਲ ਬੋਲ ਸਾਂਝੇ। ਆਜੋ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਸੁਖਵੀਰ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਵੀਰੇ।
ਸਿਹਤਾਂ ਭਰਾ ਜੀ ਠੀਕ ਆ।
ਹਾਂਜੀ ਵੀਰੇ, ਵਧੀਆ ਵੀਰੇ।
ਸੁਖਵੀਰ ਬਾਈ, ਪਹਿਲੇ ਨੰਬਰ ਤੇ ਜਿਹੜੀ ਮੱਝ ਕੰਧ ਨਾਲ ਆ,
ਉਹ ਵੀਰੇ ਪੁਰਾਣੀ ਮੱਝ ਹੀ ਆ, ਉਹ ਵੀਡੀਓ ਪਾਈ ਸੀ ਆਪਾਂ ਜਿਹੜੀ, ਉਹ ਆਪਾਂ ਘਰੇ ਰੱਖ ਲਈ ਆ ਵੀਰੇ ਮੱਝ।
ਅੱਛਾ ਉਹ ਰੱਖਣੀ ਹੈ ਘਰੇ? ਓਕੇ ਜੀ ਠੀਕ ਆ। ਆ ਦੋ ਨੰਬਰ ਵਾਲੀ ਮੈਂ ਵੀਰੇ,
ਇਹ ਦੋ ਨੰਬਰ ਵਾਲੀ ਵੀਰੇ ਤਿੰਨਾਂ ਮਹੀਨੇ ਦੀ ਗੱਭਣ ਆ, ਦੁੱਧ ਹੋਊਗਾ ਸੱਤ ਕਿਲੋ ਤੇ ਆਪਾਂ ਛੇ ਹੀ ਦੇਣਾ।
ਠੀਕ ਆ, ਠੀਕ ਆ ਵੀਰੇ। ਤੇ ਚਵਾਈ ਚਵਾਈ ਦੀ ਕਿਵੇਂ?
ਚਵਾਈ ਠੀਕ ਆ ਵੀਰੇ, ਟੀਕਾ ਲਵਾਇਆ ਆਪਣੇ ਕੋਲੇ, ਕੱਲ ਹੀ ਆਈ ਆ, ਅੱਜ ਸੁਬਾਹ ਟੀਕਾ ਲਵਾਇਆ ਨੇ।
ਠੀਕ ਠੀਕ ਆ, ਠੀਕ ਆ ਲਈ ਆਈ ਆ। ਗੱਬਣ ਕਿੰਨੇ ਚਿਰ ਦੀ ਆ ਬਾਈ?
ਤਿੰਨਾਂ ਮਹੀਨਿਆਂ ਦੀ ਵੀਰੇ।
ਤਿੰਨਾਂ ਮਹੀਨਿਆਂ ਦੀ ਹੈ।
ਹਾਂ ਵੀਰੇ।
ਤੇ ਦੁੱਧ ਤਾਜੀ ਤੂਜੀ ਦਾ ਰਿਕਾਰਡ ਪੁੱਛਿਆ ਹੀ ਕੁਛ ਕਿ ਨਹੀਂ?
ਵੀਰੇ ਤੇਰਾਂ ਚੌਦਾਂ ਕਿਲੋ ਦੱਸਿਆ, ਜਾਤ ਬਹੁਤ ਆ ਵੀਰੇ ਮੈਂ ਦੀ।
ਮੈਂ ਦੁੱਧ ਵਾਲੀ ਦੱਸਦੇ ਆ ਨਾ। ਹੂੰ, ਪੱਠੇ ਖਾਣ ਖੂਣ ਨੂੰ ਖੁੱਲੀ ਆ ਬਾਈ?
ਹਾਂ ਵੀਰੇ, ਬਹੁਤ ਖੁੱਲੀ ਆ।
ਕਿੰਨੇ ਦੀ ਦੇ ਦਈਏ ਯਾਰ ਉਸਤਾਦ?
ਇਹ ਆਪਾਂ ਜਾਇਜ਼ ਹੀ ਦੇ ਦੇਣੀ ਆ ਜਮਾ ਵੀਰੇ,
ਹਾਂ ਦਸ ਬੋਲ ਕਰਦੇ ਕਾਟੇ ਵਾਡੇ, ਵਾਢੀ ਦਾ ਸੀਜ਼ਨ ਚੱਲੀ ਜਾਂਦਾ ਵਾ।
ਆਪਾਂ ਤਰਵੰਜਾ ਹਜ਼ਾਰ ਦੀ ਮੈਂ ਦੇ ਦੇਣੀ ਆ ਯਾਰ।
ਅੱਛਾ ਪੱਕੀ ਗੱਲ ਆ, ਵੇਖ ਲਾ ਹੁਣ ਪਹਿਲੇ ਨੰਬਰ ਤੇ ਹੀ ਆ ਇਹ।
ਹਾਂ ਨਹੀਂ, ਆਪਾਂ ਦੇ ਦੇਣੀ ਆ ਵੀਰੇ
ਲੈ ਕਿਆ ਬਾਤ ਆ ਯਾਰ, ਠੀਕ ਆ ਫਿਰ। ਲੈ ਵੀ ਮਿੱਤਰੋ ਤਰਵੰਜਾ ਹਜ਼ਾਰ ਦੇ ਵਿੱਚ ਮਿਲ ਜੂ, ਛੇ ਕਿੱਲੋ ਦੁੱਧ ਆ, ਦੋਵਾਂ ਟਾਈਮਾਂ ਦਾ ਗੱਭਣ ਆ, ਤਿੰਨਾਂ ਮਹੀਨਿਆਂ ਦੀ ਗੱਭਣ।
ਤਿੰਨਾਂ ਮਹੀਨਿਆਂ ਦੀ।
ਮੈਂ ਚੰਗੀ ਆ ਹਨਾ ਬਾਈ, ਟਿਕਾਣਾ ਟਕੂਣਾ ਮੈਂ ਇਹਦਾ ਚੰਗਾ, ਤਿਆਰੀ ਦੇ ਵਿੱਚ ਮੈਂ ਵਧੀਆ ਬਣ ਜੂ, ਮੈਂ ਦੁੱਧ ਚੰਗਾ ਦਿੱਤਾ ਹੋਊਗਾ ਬਾਈ ਹਨਾ।
ਹਾਂ ਵੀਰੇ, ਹਾਂ ਵੀਰੇ, ਤੇਰਾਂ ਚੌਦਾਂ ਕਿਲੋ ਦੱਸਦੇ ਸੀ।
ਹੂੰ ਲੈ ਠੀਕ ਆ, ਮੈਂ ਯਾਰ ਮਾੜੀ ਨਹੀਂ ਇੰਨੇ ਦੀ ਬਈ, ਤਰਵੰਜਾ ਦਾ ਆਉਂਦਾ ਕੀ ਆ ਯਾਰ। ਮਾਣ ਤਾਣ ਇਹਦੇ ਵਿੱਚੋਂ ਕੋਈ ਮਾੜਾ ਮੋਟਾ ਨਹੀਂ, ਕਿੰਨਾ ਆਈਡੀਆ ਆ ਯਾਰ?
ਬਸ ਵੀਰੇ ਮਾੜਾ ਮੋਟਾ ਹੀ ਕਰਾਂਗੇ, ਕੋਈ ਨਹੀਂ ਕਰ ਦਿਆਂਗੇ।
ਹੂੰ ਲੈ ਵੀ ਠੀਕ ਆ, ਇਹ ਪਹਿਲੇ ਨੰਬਰ ਤੇ ਸੀਗੇ, ਪਹਿਲੇ ਨੰਬਰ ਤੇ ਹੋਰ ਵਿਖਾਈ ਸੀ ਪਰ ਇਹ ਦੂਜੇ ਤੇ ਕਰਤੀ ਬਾਅਦ ਚ, ਉਹ ਘਰੇ ਰੱਖੀ ਹੋਈ ਆ ਬਾਈ। ਤੇ ਬਾਈ ਆ ਡੱਬੀ ਗਾਂ ਬਾਰੇ ਦੱਸੀ ਯਾਰ।
ਇਹ ਥੱਲੇ ਵੀਰੇ ਦੁੱਧ ਆਊਗਾ ਅੱਠ ਕਿਲੋ, ਪਰ ਆਪਾਂ ਸੱਤ ਹੀ ਦੇਣਾ।
ਹੂੰ ਠੀਕ ਹੈ। ਗੱਭਣ ਵੀਰੇ
ਗੱਭਣ ਤਿੰਨਾਂ ਮਹੀਨਿਆਂ ਦੀ, ਚੌਥਾ ਲੱਗਿਆ ਵਾ ਵੀਰੇ।
ਚੌਥਾ ਲੱਗਾ ਹੋਇਆ ਹੈ। ਤੇ ਚਵਾਈ ਚਵਾਈ ਨੂੰ ਕਿਵੇਂ ਬਾਈ?
ਹਾਂ ਵੀਰੇ, ਬਹੁਤ ਵਧੀਆ ਵੀਰੇ, ਇੱਕ ਨੰਬਰ ਆ ਚਵਾਈ ਇਹਦੀ।
ਹੂੰ ਤੇ ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹ ਆਪਾਂ ਅਠਾਈ ਹਜ਼ਾਰ ਦੀ ਵੈਟ ਦੇ ਦਿਆਂਗੇ ਯਾਰ, ਕਰ ਦਿਆਂਗੇ ਵੀਰੇ।
ਮਾਣ ਤਾਣ ਕੋਈ ਜੇ ਕੋਈ ਮੱਝ ਵੀ ਲੈ ਲੇ ਤੇ ਗਾਂ ਵੀ ਲੈ ਲਵੇ, ਕਵੇ ਜੋੜਾ ਦੇ ਫੜਾ, ਖੁੱਲਾ ਕਰ ਦੇਗਾ?
ਹਾਂ ਕਰ ਦਿਆਂਗੇ ਵੀਰੇ। ਹਾਂ ਵੀਰੇ, ਦੇਖ ਵੀਰੇ, ਇਹ ਡਰਦੀ ਆ ਥੋੜਾ ਜਿਹਾ ਵੀਰੇ, ਭੱਜਦੀ ਆ।
ਠੀਕ ਆ। ਤੋਰ ਦਈਏ ਕਿ ਕਿਵੇਂ ਡਰਦੀ ਆ? ਠੀਕ ਆ।
ਦੇਖ ਥਾਣ ਲੱਗਿਆ ਵੀਰੇ ਵੈੜ ਨੂੰ।
ਹੂੰ ਉਂਝ ਕੌੜ ਕੂੜ ਤਾਂ ਨਹੀਂ?
ਨਾ ਵੀਰੇ, ਜਮਾ ਹੀ ਨਹੀਂ।
ਓਕੇ ਸੀਲ ਆ।
ਹਾਂ ਵੀਰੇ,
ਠੀਕ ਆ। ਤੇ ਬਾਈ ਇਹ ਤਿੰਨ ਨੰਬਰ ਵਾਲੀ ਗਾਂ ਜਿਹੜੀ,
ਇਹ ਵੀ ਅੱਜ ਹੀ ਲਈ ਆ ਵੀਰੇ ਆਪਾਂ ਧਾਰਾ ਮਾਰ ਕੇ।
ਠੀਕ ਆ,
ਉਹਦਾ ਦਸ ਕਿਲੋ ਦੁੱਧ ਕਹਿੰਦੇ, ਪਰ ਆਪਾਂ ਅੱਠ ਹੀ ਕਵਾਂਗੇ।
ਠੀਕ ਆ ਓਕੇ। ਤੇ ਕਿੰਨਵਾਂ ਸੂਆ ਵੀਰੇ ਇਹ?
ਇਹ ਦੂਜਾ ਸੂਆ ਹੋਊਗੀ ਵੀਰੇ ਵੈੜ।
ਦੂਜਾ ਸੂਆ ਹੈ। ਚਵਾਈ ਚਵਾਈ ਦੀ ਕਿਵੇਂ ਆ ਵੀਰੇ?
ਹਾਂ ਵੀਰੇ, ਵਧੀਆ ਚੁਆਈ ਚ ਇਹ।
ਕੱਢੀ ਬਾਹਰ ਨੂੰ ਵੀਰੇ ਯਾਰ ਮਾੜਾ ਜਿਹਾ। ਲੈ ਵੀ ਮਿੱਤਰੋ ਵਹਿੜ ਆ ਵੀ ਟਿਕਾਣੇ ਦੀ ਆ, ਦੁੱਧ ਹੈਗਾ ਇਹਦੇ ਥੱਲੇ ਨੌ ਦਸ ਕਿਲੋ, ਦਸ ਕਿਲੋ ਨਹੀਂ ਅੱਠ ਮੰਨ ਕੇ ਲਿਆ ਜੇ। ਮੂੰਹ ਮਾਂ ਦੀ ਬਹੁਤ ਸੋਹਣੀ ਵੱਛੀ ਹੈ ਨਾ,
ਹਾਂ ਵੀਰੇ, ਇਹਦੇ ਵੀਰੇ ਪੱਚੀਆਂ ਦਿਨਾਂ ਦਾ ਟੀਕਾ ਭਰਿਆ ਵਾ।
ਪੱਚੀਆਂ ਦਿਨਾਂ ਦਾ ਟੀਕਾ ਭਰਿਆ ਹਨਾ।
ਹਾਂ
ਜੇ ਟਿਕਾਣੇ ਤੇ ਆ ਗਈ ਤਾਂ ਵਹਿੜ ਚੰਗੀ ਹੈ, ਦੁੱਧ ਹੁਣ ਵੀ ਵਹਿੜ ਗਿਆਰਾਂ ਬਾਰਾਂ ਕਿਲੋ ਪਾ ਦੂ ਜਿੱਥੇ ਜਾ ਕੇ ਜੀ ਲਾ ਲਿਆ ਇਹਨੇ ਹਨਾ।
ਹਾਂ ਵੀਰੇ, ਪਾ ਜੂਗੀ। ਹਾਂਜੀ ਵੀਰੇ,
ਹੂੰ ਕਿੰਨੇ ਦੀ ਦੇ ਦਈਏ ਵੀਰੇ ਯਾਰ?
ਇਹ ਆਪਾਂ ਬਾਈ ਹਜ਼ਾਰ ਦੀ ਦੇ ਦਿਆਂਗੇ, ਪੱਕੀ ਆ।
ਪੱਕੀ ਗੱਲ ਆ, ਤੇਰੀ ਭਲੀ ਹੋ ਜੇ। ਅੱਜ ਤਾਂ ਯਾਰ ਲੁੱਟ ਲੋ ਮੇਲਾ ਕਰੀ ਜਾਂਦਾ ਕੰਮ ਹਨਾ। ਕਿੰਨੇ ਦਾ ਕਰਕੇ ਆਇਆ ਸੌਦਾ ਯਾਰ, ਕੀ ਤਾਂ ਬੜਾ ਲੁੱਟੀ ਜਾਂਦਾ ਯਾਰ ਕੰਮ ਹੈ।
ਐਤਕੀ ਤਾਂ ਫਿਰ ਐ ਸੋਚਿਆ ਵੀ ਦਿਹਾੜੀ ਬਣਾਉਣੀ ਆ ਹੈ।
ਹਾਂ ਬਾਈ।
ਨਹੀਂ ਠੀਕ ਆ ਯਾਰ।
ਨਹੀਂ ਅੱਗੇ ਵੀ ਆਪਾਂ ਵੀਰੇ ਜਮਾਂ ਜਾਇਜ਼ ਹੀ ਹੁੰਦੇ ਆ ਰੇਟ। ਉਹ ਸਤਾਰਾਂ ਮਿੰਟਾਂ 'ਚ ਮੈਂ ਵੇਚੀ ਆ ਉਹ
ਹੂੰ ਲੋਕ ਇਹ ਕਈ ਮੈਨੂੰ ਕਈ ਬੰਦੇ ਕਹਿੰਦੇ ਯਾਰ ਸੁਖਵੀਰ ਵੀਰੇ ਯਾਰ, ਕੱਲ ਵੀ ਫੋਨ ਆਇਆ, ਕਹਿੰਦੇ ਉਹ ਮੰਨ ਲਾ ਗਰਮ ਵਾਲਾ ਬੰਦਾ।
ਵੀਰੇ, ਸਤਾਰਾਂ ਮਿੰਟਾਂ 'ਚ ਮੈਂ ਵੇਚੀ ਆ ਉਹ ਵੱਡੀ ਮੈਂ ਵੀਡੀਓ ਤੋਂ।
ਅੱਛਾ ਵੱਡੀ ਮੈਂ, ਹਾਂ ਉਹ ਬੰਦਾ ਲੈ ਗਿਆ ਸੀ ਮੈਂ ਉਹੀ ਫਿਰ ਉਹੀ ਲੈ ਗਏ ਹੈ।
ਹਾਂ ਹਾਂ ਵੀਰੇ, ਹਾਂ ਵੀਰੇ,
ਠੀਕ ਆ। ਤੇ ਆਹ ਬਾਈ ਡੱਬੀ ਲਾਸਟ ਗਾ ਰੱਖਣੀ ਆ, ਕਿੰਨੇ ਚਿਰ ਦੀ ਕੱਪੜ ਦੇ ਦਈਏ ਯਾਰ?
ਇਹ ਰੱਖਣੀ ਹੈ ਵੀਰੇ ਹਜੇ। ਹਾਂ, ਇਹ ਸਵਾ ਤਿੰਨ ਮਹੀਨੇ ਦੀ ਗੱਭਣ ਆ ਵੀਰੇ।
ਨਵੇੜ ਦੇ ਕੰਮ ਰੱਖ ਕੇ ਤੂੰ ਕੀ ਲੈਣਾ, ਇੰਨੀ ਮੱਝ ਵੀ ਰੱਖੀ ਆ, ਇੰਨੀ ਰੱਖ ਕੇ ਕਿੱਧਰ ਜਾਣਾ ਤੂੰ?
ਇਹਦੇ ਥੱਲੇ ਚਾਰ ਕਿਲੋ ਦੁੱਧ ਹੋਊਗਾ।
ਚਾਰ ਕਿਲੋ ਗੱਬੜ ਕਿੰਨੇ ਚਿਰ ਦੀ ਆ ਤੇ ਇਹ ਕਿੰਨੇ ਦੀ ਦੇ ਦਈਏ ਯਾਰ?
ਹਾਂ, ਇਹ ਤਾਂ ਸਵਾ ਤਿੰਨਾਂ ਮਹੀਨਿਆਂ ਦੀ। ਇਹ ਆਪਾਂ ਵੀਰੇ ਦੇ ਦਿਆਂਗੇ ਪੱਚੀ ਹਜ਼ਾਰ ਦੀ।
ਕੱਢੀ ਬਾਹਰ ਨੂੰ ਉਸਤਾਦ ਲਿਆਈ ਮਾੜੀ ਜੀ। ਲੈ ਮਿੱਤਰੋ ਪੱਚੀ ਹਜ਼ਾਰ ਦੇ ਵਿੱਚ ਮਿਲ ਜੂਗੀ, ਚਾਰ ਕਿਲੋ ਦੁੱਧ ਦੇ ਦੂਗੀ ਗਾਂ। ਮੇਰਾ ਮਨ ਕਹਿੰਦਾ ਟਿਕਾ ਕੇ ਫੀਡ ਪਾ ਦਿਓ ਦੋ ਚਾਰ ਕਿਲੋ ਇਹਨੂੰ ਇੱਕ ਟਾਈਮ ਦੀ, ਤੇ ਮਤਲਬ ਪਾਣੀ ਦੇ ਦਿਆ ਜੇ ਇਹਨੂੰ ਗੋਲੀ, ਤੇ ਮਿੱਤਰੋ ਫਿਰ ਗੱਲ ਬਣ ਜੂਗੀ ਟਿਕਾਣੇ ਪੂਰੀ, ਤੇ ਦੁੱਧ ਦੇ ਦੂ। ਮੇਰਾ ਮਨ ਕਹਿੰਦਾ ਵੀ ਛੇ ਸੱਤ ਕਿਲੋ ਹਨਾ।
ਇਹ ਵੀਰੇ ਗਰਮ ਵਾਲੀ ਗੱਲ ਤੈਨੂੰ ਦੱਸ ਦੇਣਾ, ਪਹਿਲਾਂ ਪਿੰਡ ਹੋਰ ਦੱਸ ਦਿੰਦੇ ਆ, ਇੱਥੇ ਆ ਕੇ ਸੌਦਾ ਮੁੜ ਕੇ ਮੁੱਲ ਹੋਰ ਕਰਨ ਲੱਗ ਜਾਂਦੇ,
ਹਾਂ ਠੀਕ ਆ, ਗਲਤ ਚਲਾਕੀਆਂ ਕਰਦੇ ਲੋਕ।
ਚਲਾਕੀਆਂ ਕਰਦੇ, ਉਹਦੇ ਨਾਲ ਫਿਰ ਗਰਮ ਹੋਣਾ ਹੀ ਪੈਂਦਾ।
ਹੂੰ ਇਹ ਤੇਰੀ ਗੱਲ ਸਹੀ ਹੈ ਯਾਰ।
ਆਪਾਂ ਕਿਹੜਾ ਨੰਬਰ ਨਹੀਂ ਸਿਆਣ ਦਿੰਦੇ ਅਗਲੇ ਦਾ।
ਹਾਂ ਉਹ ਕਮੈਂਟ ਵੀ ਕਰਦਾ ਨਾ ਬੰਦਾ, ਮੈਂ ਤਾਂ ਕਿਹਾ ਤੈਨੂੰ ਲੈ ਮੋੜ ਲੈ।
ਹਾਂ
ਠੀਕ ਆ ਬਾਈ, ਕੱਦ ਕੁੱਦ ਬੜਾ ਗਾਂ ਦਾ ਯਾਰ ਹਨਾ।
ਹਾਂ ਵੀਰੇ, ਇਹਨੇ ਦੁੱਧ ਸੱਤ ਕਿਲੋ ਕਰ ਜਾਣਾ ਵੀਰੇ ਬੈਠ ਨੇ।
ਹੂੰ ਕਰ ਜੂਗੀ ਬਾਈ, ਵੱਡੀ ਆ ਪੂਰੀ ਹਨਾ।
ਹਾਂਜੀ ਕਰ ਦਿਆਂਗੇ ਵੀਰੇ।
ਪੱਚੀ ਹਜ਼ਾਰ ਚ ਮਾਨਤਾਨ ਕਰ ਦੇਂਗਾ? ਚਿੱਤਲੀ ਦਾ ਟੀਕਾ ਲਵਾ ਦੇ ਯਾਰ ਇੱਕ।
ਇਹਦੇ ਲਾਤੀ ਦਵਾਈ ਵੀਰੇ।
ਠੀਕ ਆ ਠੀਕ ਆ ਠੀਕ ਆ। ਇਹ ਵੀ ਵਿਚਾਰੀ ਬੇਗੌਰੀ ਆਈ ਕਿਤੋਂ ਹਨਾ।
ਹਾਂ ਵੀਰੇ,
ਹੂੰ ਮੈਨੂੰ ਐਂ ਲੱਗਦਾ ਵੀ ਇੱਕ ਥਾਂ ਤੇ ਬੰਨੀ ਬੁੰਨੀ ਰਹੀ ਆ ਕਿ ਨਹੀਂ?
ਆਹੀ ਹੋ ਸਕਦਾ ਵੀਰੇ ਯਾਰ, ਚਾਰੂ ਬਹੁਤ ਆ ਗਾਂ।
ਹੂੰ ਪਾਸਾ ਲੱਗਿਆ। ਹੂੰ ਤੇ ਆਹ ਵੀਰੇ ਲਾਲ ਤਾਂ ਫਿਰ ਘਰੇ ਰੱਖੀ ਤੂੰ ਹਨਾ।
ਇਹ ਤਾਂ ਘਰੇ ਰੱਖੀ ਹੈ।
ਅਤੇ ਆਹ ਇੱਕ ਹੋਰ ਬੰਨੀ ਬੈਠਾ ਨਿੱਕੀ ਜੀ ਯਾਰ।
ਇਹ ਪੌਣੇ ਤਿੰਨਾਂ ਮਹੀਨੇ ਦੀ ਗੱਭਣਾ ਵੀਰੇ।
ਮੈਨੂੰ ਲੱਗਦਾ ਵੀ ਤੂੰ ਲਾਸਟ ਤੇ ਧਮਾਕਾ ਕਰੇਗਾ, ਇਹਦੇ ਵਿੱਚ ਕੋਈ ਨਾ ਕੋਈ ਖਾਸ ਹੋਊਗੀ ਗੱਲ।
ਕਰ ਦਿਆਂਗੇ ਕਰ ਦਿਆਂਗੇ।
ਕਰ ਦਈਏ। ਕਿੰਨਾ ਦੁੱਧ ਇਹਦੇ ਥੱਲੇ?
ਇਹਦੇ ਥੱਲੇ ਵੀਰੇ ਹੈਗਾ ਆਪਣਾ ਪੰਜ ਕਿਲੋ ਦੱਸਿਆ, ਆਪਾਂ ਚਾਰ ਮੰਨ ਕੇ ਲਈ, ਅੱਜ ਹੀ ਲਈ।
ਹੂੰ ਗੱਬਣ ਬਾਈ।
ਇਹ ਪੌਣੇ ਤਿੰਨਾਂ ਦੀ ਵੀਰੇ, ਪਹਿਲਾ ਸੂਆ, ਦੂਜੇ ਸੂਏ ਸੂਣਾ ਇਹਨੇ।
ਅੱਛਾ ਠੀਕ ਆ ਬਾਈ, ਇਹ ਸ਼ਾਇਦ ਹੋ ਸਕਦਾ ਬਾਈ ਮੇਰੇ ਕੋਲੇ ਹੀ ਚਲੀ ਜਾਵੇ ਵੀਡੀਓ 'ਚ, ਦੱਸ ਦਿੰਦਾ ਮੈਂ ਪਹਿਲਾਂ ਹੀ। ਗੱਲਬਾਤ ਹਜੇ ਮੇਰੀ ਘਰੇ ਵਿਖਾਉਣੀ ਆ ਮੈਂ। ਗੱਬਣ ਤਿੰਨਾਂ ਮਹੀਨਿਆਂ ਦੀ ਬਾਈ, ਇਹ ਕਿੰਨੇ ਦੀ ਦੇ ਦਈਏ ਉਸਤਾਦ ਯਾਰ?
ਹਾਂ ਵੀਰੇ, ਇਹ ਅਠਾਰਾਂ ਹਜ਼ਾਰ ਦੀ।
ਹਾਏ ਹਾਏ ਮੈਂ ਮਰ ਜਾ, ਕੀ ਤਾਂ ਯਾਰ ਕਮਾਲ ਹੀ ਕਰੀ ਜਾਂਦਾ ਯਾਰ ਸੁਖਵੀਰ ਸਿੰਘ। ਨਹੀਂ ਠੀਕ ਆ ਯਾਰ ਬਾਈ, ਇੰਨੇ ਦੀ ਤਾਂ ਕੋਈ ਮਾੜੀ ਵੱਛੀ ਨਹੀਂ ਆਉਂਦੀ ਯਾਰ ਹਨਾ। ਮੈਂ ਕਰਦਾ ਗੱਲਬਾਤ ਯਾਰ, ਤਿਆਰ ਹੋ ਜੂਗੀ ਘਰੇ ਆਪੇ। ਇਹ ਲੜ ਪਈ ਲੜ ਪਈ ਲੜ ਪਈ, ਗੁੱਸੇ ਹੋ ਗਈ ਤੇਰੇ ਨਾਲ, ਉਹ ਕਹਿੰਦੀ ਮੈਂ ਅੰਦਰ ਹੀ ਜਾਣਾ। ਤੇ ਕੱਟੀ ਵੀਰੇ।
ਇਹ ਦੋਨੇ ਕੱਟੀਆਂ ਵੀਰੇ, ਇੱਕ ਇਹ ਤੇ ਉਹ।
ਅੱਛਾ ਇੱਕ ਉਹ ਇਹ ਜੋੜਾ ਕਿੰਨੇ ਦਾ ਦੇ ਦਈਏ ਯਾਰ? ਇਹ ਤੂੰ ਪੁੰਨ ਦਾ ਕੰਮ ਕਰਿਆ ਮੈਨੂੰ ਲੱਗਦਾ ਨਾ।
ਹਾਂ,
ਵੇਖ ਲਓ ਵੀ ਬੱਦਰੋਂ ਆਹ ਚੀਜ਼ ਨੇ ਤਾਰਨਾ। ਇਹ ਬਾਈ ਵੇਖ ਲਾ ਵੀ ਵਿਚਾਰਾ ਮੰਡੀਆਂ ਚੋਂ ਬਚਾ ਕੇ ਲਿਆਇਆ ਤੇ ਇਹਨਾਂ ਦੀਆਂ ਧੌਣਾਂ ਨਹੀਂ ਤਾਂ ਅੱਜ ਨੂੰ ਲੈ ਜਾਣੀਆਂ ਸੀ। ਇਹ ਕੰਮ ਕਰਿਆ ਕਰੋ ਯਾਰ, ਕੁਛ ਨਹੀਂ ਹੁੰਦਾ, ਰੱਬ ਨੇ ਪਤਾ ਨਹੀਂ ਕਿਵੇਂ ਦੇ ਦੇਣਾ। ਉਹ ਕੱਟੀ ਤੇ ਕੱਟੀ ਕਿੱਡੀਆਂ ਚੰਗੀਆਂ ਕੱਟੀ। ਕਿੰਨੇ ਦਾ ਦੇ ਦਈਏ ਜੋੜਾ ਯਾਰ?
ਇਹ ਸਤਾਰਾਂ ਹਜ਼ਾਰ ਦਾ,
ਸਤਾਰਾਂ ਹਜ਼ਾਰ ਦਾ। ਇਹ ਰਹਿ ਗਈਆਂ ਮੰਨ ਲਾ ਤੂੰ ਸਾਢੇ ਅੱਠ ਅੱਠ ਹਜ਼ਾਰ ਨੂੰ ਰਹਿ ਗਈਆਂ।
ਜਿਵੇਂ ਮਰਜ਼ੀ ਲਾ ਲਵੇ ਅਗਲਾ।
ਹੂੰ ਆਹ ਦਸ ਦੀ ਲਾ ਲਾ, ਉਹ ਸਾਢੇ ਅੱਠ ਦੀ। ਨਹੀਂ ਠੀਕ ਆ ਯਾਰ, ਫਿਰ ਕੱਲੀ ਕੱਲੀ ਵੀ ਦੇ ਦੇਗਾ ਹੈ?
ਹਾਂ, ਜਿਵੇਂ ਮਰਜ਼ੀ ਲਾ ਲੇ, ਦੇ ਦਿਆਂਗੇ, ਕੋਈ ਨਹੀਂ ਕੋਈ ਨਹੀਂ ਦੇ ਦਿਆਂਗੇ ਵੀਰੇ।
ਠੀਕ ਠੀਕ ਆ ਵੀਰੇ। ਤੇ ਨੰਬਰ ਦਈ ਵੀਰੇ
ਚੁਰਾਨਵੇਂ ਛੇ ਤੇਤੀ ਉੱਨੀ ਨੌ ਸੌ ਸੱਤਰ, ਚੁਰਾਨਵੇਂ ਛੇ ਤੇਤੀ ਉੱਨੀ ਨੌ ਸੌ ਸੱਤਰ।
ਇੱਕ ਵਾਰੀ ਹੋਰ ਆਉਣ ਦੇ। ਲੈ ਠੀਕ ਆ ਬਈ, ਲੈ ਮਿੱਤਰੋ
ਉਹ ਮੈਂ ਥੱਲੇ ਵੀਰੇ ਅੱਠ ਕਿਲੋ ਦੁੱਧ ਆ ਇੱਕ ਡਾਂਗੀ।
ਉਹ ਪਰ ਲਈ ਥੱਲੇ ਹੈ, ਉਹ ਵੀ ਦੇ ਦੇ।
ਹਾਂ, ਪਹਾੜੇ ਤੇ। ਨਹੀਂ ਉਹ ਨਹੀਂ ਦੇਣੀ ਵੀਰੇ, ਘਰੇ ਦੁੱਧ ਦਾ ਨਹੀਂ ਸਰਦਾ ਉਹਦਾ।
ਕੀ ਚੱਕਰ ਕੀ ਕਾਹਦਾ ਰੱਖ ਲਈ ਆ? ਹੂੰ ਕਿੰਨੇ ਦੀ ਵੇਚਦੀ ਆ ਯਾਰ? ਸਹੀ
ਨਹੀਂ ਉਹ ਵੇਚਣੀ ਨਹੀਂ ਯਾਰ ਮੈਂ ਨਹੀਂ।
ਦੇ ਦੇ ਯਾਰ, ਐ ਕਾਹਤੋਂ ਕਰਦਾ?
ਵੇਖੀ ਹੋਰ ਲੱਭ ਜੂਗੀ ਕੋਈ। ਆ ਵੇਖ ਲਓ, ਇਹਦਾ ਬਾਪੂ ਮੈਨੂੰ ਅੱਖਾਂ ਕੱਢਦਾ, ਕਹਿੰਦਾ ਨਹੀਂ ਵੇਚਣੀ। ਚੰਗਾ ਵੀ ਮਿੱਤਰੋ, ਇਹ ਸਾਰੇ ਜਾਨਵਰ ਦਿਖਾਉਣੇ ਸੀ, ਨੰਬਰ ਬਾਈ ਦਾ ਸਕਰੀਨ ਤੇ ਆ। ਧੰਨਵਾਦ, ਸ਼ੁਕਰੀਆ ਜੋਦਰ।